ਮੈਂ ਹੈਪੀ ਸੰਧੂ, ਪੰਜਾਬ ਪ੍ਰਧਾਨ, ਆਲ ਪੰਜਾਬ ਟਰੱਕ ਆਪਰੇਟਰ ਯੂਨੀਅਨ। ਕੱਲ ਦਾ ਜਿਹੜਾ ਧਰਨਾ ਹੈ, ਉਹ ਲੇਬਰ ਜਥੇਬੰਦੀਆਂ, ਪੰਜ ਲੇਬਰ ਜਥੇਬੰਦੀਆਂ ਤੇ ਨਾਲ ਆਲ ਪੰਜਾਬ ਟਰੱਕ ਆਪਰੇਟਰ ਯੂਨੀਅਨ ਲਾ ਰਹੀ ਆ। ਉਹ ਧਰਨਾ ਇਸ ਗੱਲ ਨੂੰ ਲੈ ਕੇ ਕਿ ਅਨਾਜ ਪਾਲਿਸੀ ਪਹਿਲਾਂ ਜਿਹੜੀ ਸਾਡੀ ਸਰਕਾਰ ਆ, ਮੈਨੂੰ ਇਹ ਨਹੀਂ ਸਮਝ ਆਉਂਦੀ, ਪਿਛਲੀ ਸਰਕਾਰਾਂ ਤੇ ਜੋ ਕੀਤਾ ਕੀਤਾ, ਆਪਾਂ ਕਹਿੰਦੇ ਆਸ਼ੂ ਜੀ ਕਰਪਟ ਸੀ, ਆਸ਼ੂ ਜੀ ਨੇ ਮਾਲ ਜਿਹੜੇ ਟੈਂਡਰਾਂ ਦੇ ਵਿੱਚ ਬਹੁਤ ਘਪਲੇ ਕੀਤੇ ਆ, ਤੇ ਅੱਜ ਸਾਲ ਦੋ ਬੀਤ ਗਏ ਆ, ਸਾਡੀ ਸਰਕਾਰ ਵੀ ਉਸੇ ਲੀਹਾਂ ਤੇ ਚੱਲ ਰਹੀ ਆ। ਅੱਜ ਮੈਂ ਸੁਣਨ 'ਚ ਹੁਣੇ ਹੁਣੇ ਸੁਣਨ 'ਚ ਆਇਆ ਵੀ ਜਿਹੜਾ ਅਨਾਜ ਪਾਲਿਸੀ ਦੇ ਟੈਂਡਰ ਆ, ਉਹ ਪਿਛਲੇ ਸਾਲ ਵਾਲੇ ਐਕਸਟੈਂਡ ਕਰਨਾ ਚਾਹੁੰਦੇ ਆ। ਉਹ ਟੈਂਡਰ ਕਿਹਨਾਂ ਨੂੰ ਦਿੱਤੇ ਆ? ਚੰਦ ਠੇਕੇਦਾਰਾਂ ਨੂੰ, ਪੰਦਰਾਂ ਚੌਦਾਂ ਪਰਿਵਾਰ ਆ ਪੰਜਾਬ ਦੇ, ਜਿੱਥੇ ਸੱਤਰ ਤੋਂ ਪਚੱਤਰ ਹਜ਼ਾਰ ਲੇਬਰ ਵਾਲਿਆਂ ਦਾ ਪਰਿਵਾਰ ਆ, ਡੇਢ ਲੱਖ ਦੇ ਕਰੀਬ ਸਾਡਾ ਪਰਿਵਾਰ ਆ। ਇਹਨਾਂ ਨੂੰ ਸਰਕਾਰ ਨੂੰ ਇੱਕ ਪਾਸੇ ਤਿੰਨ ਲੱਖ ਢਾਈ ਲੱਖ ਪਰਿਵਾਰ ਆ, ਉਹ ਨਹੀਂ ਦਿਸ ਰਿਹਾ, ਇੱਕ ਪਾਸੇ ਚੌਦਾਂ ਪੰਦਰਾਂ ਪਰਿਵਾਰਾਂ ਨੂੰ ਕੰਮ ਦੇ ਰਹੀ ਆ। ਓਵਰਲੋਡਿੰਗ ਜਿਹੜੇ ਟਰੈਕਟਰ ਟਰਾਲੀਆਂ ਚੱਲਦੀਆਂ ਆ, ਜਿਹੜਾ ਅਨਾਜ ਦੀ ਆਪਣਾ ਮਾਨਯੋਗ ਹਾਈ ਕੋਰਟ ਦੀ ਉਲੰਘਣਾ ਆ, ਓਵਰਲੋਡਿੰਗ ਸੁਪਰੀਮ ਕੋਰਟ ਦੀ ਉਲੰਘਣਾ ਆ। ਆ ਟੋਲ ਬੈਰੀਅਰ ਤੇ ਦੇਖ ਲਓ ਕਿਵੇਂ ਲੁੱਟ ਹੁੰਦੀ ਆ, ਤਿੰਨ ਤਿੰਨ ਗੁਣਾ ਚਾਰ ਚਾਰ ਗੁਣਾ ਟੋਲ ਲਿਆ ਜਾ ਰਿਹਾ ਆ। ਇਹਨਾਂ ਗੱਲਾਂ ਨੂੰ ਲੈ ਕੇ ਹਿਮਾਚਲ ਦੀਆਂ ਗੱਡੀਆਂ ਪੰਜਾਬ ਦੇ ਵਿੱਚੋਂ ਭਰਦੀਆਂ, ਪਰ ਪੰਜਾਬ ਦੀਆਂ ਗੱਡੀਆਂ ਨੂੰ ਕੰਮ ਨਹੀਂ ਮਿਲਦਾ। ਇਹ ਮੰਗਾਂ ਆ। ਪੰਜਾਬ ਦੇ ਟੁੱਟੇ ਹੋਏ ਟੈਕਸ, ਕਰੋਨਾ ਕਾਲ ਦੇ ਟਾਈਮ ਦੇ ਟੁੱਟੇ ਟੈਕਸ ਆ ਮਾਫ ਕੀਤੇ ਜਾਣ। ਪੰਜਾਬ ਦੇ ਵਿੱਚ ਆਰਟੀਓ ਦਫ਼ਤਰਾਂ ਵਿੱਚ, ਐਮਵੀਆਈ ਦਫ਼ਤਰਾਂ ਵਿੱਚ ਟਰੱਕ ਆਪਰੇਟਰਾਂ ਦੀ ਲੁੱਟ ਹੁੰਦੀ ਹੈ, ਉਹਨੂੰ ਰੋਕਿਆ ਜਾਵੇ। ਪੰਜਾਬ ਦੇ ਹਾਈਵੇ ਦੇ ਉੱਤੇ ਲੁੱਟ ਹੁੰਦੀ ਹੈ, ਉਹਨੂੰ ਰੋਕਿਆ ਜਾਵੇ। ਸੋ ਸਭ ਤੋਂ ਵੱਡਾ ਮੁੱਦਾ ਜਿਹੜਾ ਸਾਡਾ ਹੈਗਾ, ਉਹ ਸਾਡਾ ਇਹ ਆ ਕਿ ਜਿਹੜੀ ਅਨਾਜ ਪਾਲਿਸੀ ਆ, ਇਹ ਠੀਕ ਕਰਾ ਕੇ ਲੇਬਰ ਦਾ ਕੰਮ ਲੇਬਰ ਨੂੰ ਦਿਓ, ਟਰੱਕਾਂ ਦਾ ਕੰਮ ਟਰੱਕਾਂ ਨੂੰ ਦਿਓ, ਉਹਨੂੰ ਲੈ ਕੇ ਧਰਨਾ ਆ। ਪਰ ਮੈਂ ਤਾਂ ਜਨਤਾ ਨੂੰ ਵੀ ਇੱਥੇ ਦੀ ਨੂੰ ਕਹਾਂਗਾ, ਆਸ ਪਾਸ ਦੇ ਜਿਹੜੇ ਮੇਰੇ ਸੱਜਣਾ ਜਾਣਾ ਹੋਊਗਾ, ਚਾਹੇ ਅਸੀਂ ਐਂਬੂਲੈਂਸ ਵਾਸਤੇ ਰਸਤਾ ਖਾਲੀ ਰੱਖਾਂਗੇ, ਪਰ ਫਿਰ ਵੀ ਤਾਂ ਕਿ ਕਿਸੇ ਨੂੰ ਮੁਸ਼ਕਲ ਨਾ ਆਵੇ, ਇਹਦੇ ਲਾਗੇ ਦੇ ਜਿਹੜੇ ਵੀ ਰੂਟ ਹੈਗੇ ਉਸ ਰੂਟ ਤੇ ਜਾਣ, ਇਸ ਰੂਟ ਤੇ ਨਾ ਆਉਣ, ਕਿਉਂਕਿ ਸਾਡੀ ਅਸੀਂ ਚਾਹੁੰਦੇ ਨਹੀਂ ਸੀ। ਪਿਛਲੇ ਲਗਭਗ ਡੇਢ ਮਹੀਨੇ ਤੋਂ ਧਰਨੇ ਮੁਲਤਵੀ ਕਰਦੇ ਆਉਂਦੇ ਆ, ਪਰ ਸਰਕਾਰ ਦੇ ਇਕੱਲੀ ਮੀਟਿੰਗ ਤੇ ਮੀਟਿੰਗ ਹੀ ਹੁੰਦੀ ਆ, ਕੰਨਾਂ ਤੇ ਜੂੰ ਨਹੀਂ ਸਰਕਦੀ, ਅੱਜ ਤੱਕ ਅਨਾਜ ਪਾਲਿਸੀ ਨਹੀਂ ਬਣੀ। ਸੋ ਇਹਨੂੰ ਲੈ ਕੇ ਮਜਬੂਰਨ ਸਾਨੂੰ ਧਰਨਾ ਲਾਉਣਾ ਪੈ ਰਿਹਾ।
ਕਰ ਸਕਦੇ?
ਮੈਂ ਉਹੀ ਗੱਲ ਕਹਿ ਰਿਹਾ ਕਿ ਟਰੈਕਟਰ ਟਰਾਲੀਆਂ ਹਾਈਵੇ ਵਾਸਤੇ ਨਹੀਂ ਬਣੀਆਂ, ਉਹ ਐਗਰੀਕਲਚਰ ਵਾਸਤੇ ਬਣੀਆਂ। ਠੀਕ ਹੈ, ਤੁਸੀਂ ਉਹ ਐਗਰੀਕਲਚਰ ਤੇ ਆਪਣੀ ਫਸਲ ਜਾਣੀ ਮਾੜੀ ਮੋਟੀ ਲੈ ਜਾਓ, ਉਹਨਾਂ ਨੂੰ ਕਿੰਨਾ ਫਾਇਦਾ ਕਿ ਉਹ ਜੇ ਟੋਲ ਪਲਾਜ਼ਾ ਦੇ ਉੱਤੋਂ ਹੀ ਲੰਘਦੇ ਆ ਤਾਂ ਉਹਨਾਂ ਨੂੰ ਟੈਕਸ ਨਹੀਂ ਲੱਗਦਾ। ਸਾਨੂੰ ਉਹਦੇ ਵੱਟੇ ਅਠਾਰਾਂ ਅਠਾਰਾਂ ਸੌ ਰੁਪਏ ਟੈਕਸ ਦੇਣਾ ਪੈਂਦਾ। ਨਾ ਉਹਨਾਂ ਦੇ ਕਾਗਜ਼ ਆ, ਨਾ ਕੋਈ ਸਿਸਟਮ ਆ। ਸਾਡੇ ਟਰੱਕਾਂ ਨੂੰ ਰੋਕਦੇ ਵੀ ਤੇਰੇ ਕਾਗਜ਼ਾਂ ਦੀ ਕਮੀ ਹੈ। ਇਹ ਸਰਕਾਰ ਦੀ ਮੈਨੂੰ ਨਹੀਂ ਲੱਗਦਾ ਕਿ ਮਨਸ਼ਾ ਦੇ ਵਿੱਚ ਸਹੀ ਹੈ। ਅਸੀਂ ਤਾਂ ਕਹਿੰਦੇ ਹਾਂ ਵੀ ਸਹੀ ਕੰਮ ਸਹੀ ਹੋਣਾ ਚਾਹੀਦਾ, ਕਾਨੂੰਨ ਨੂੰ ਆਪਣਾ ਕੰਮ ਕਰਨਾ ਚਾਹੀਦਾ।
ਜੇਕਰ ਸਰਕਾਰ ਨੇ ਤੁਹਾਡੀਆਂ ਮੰਗਾਂ ਨਾ ਮੰਨੀਆਂ ਤਾਂ ਅਗਲਾ ਸਟੈਪ ਕੀ ਹੈ?
ਕੱਲ ਅੜ ਕੇ ਬੈਠ ਜਾਣਾ, ਅਣਮਿੱਥੇ ਸਮੇਂ ਲਈ, ਜਦੋਂ ਤੱਕ ਸਰਕਾਰ ਨਹੀਂ ਮੰਨੂਗੀ ਬੈਠੇ ਰਵਾਂਗੇ। ਧੰਨਵਾਦ।